ਪਾਇਆ ਜਾਂ ਤੁਹਾਡੇ ਕੋਲ ਬੰਦੇ ਨਹੀਂ ਬੰਦੇ ਨਹੀਂ ਡੋਟ ਤੇਜਮਨ ਦਾ ਫਸਿਆ ਹੋਇਆ ਹੈ ਨਾਲ ਕਿਸੇ ਨੂੰ ਬੋਲ ਕੇ ਨਹੀਂ ਦੱਸਣਾ ਬਹੁਤ ਸਮੱਸਿਆ ਹੈ ਇਹ ਨੂਰ ਸਾਡਾ ਧਿਆਨ ਨਹੀਂ ਪਿਆ ਤੇ ਮੇਰੀ ਜਗਲੀ ਬਣਾਉਂ ਇਹਨਾਂ ਨੂੰ ਲੋ ਹੋਈ ਹੈ ਮੈਂ ਤਾਂ ਇਹ ਕੋਈ ਹਮਮ ਅੱਛਾ ਕਿਵੇਂ ਦੇਖਦੇ ਪਿਓ ਕਿ ਪੱਖੀ ਨੀ ਚਾਈਨਾ ਡੋਰ ਹੈਗੀ ਯਾਰਾ ਸਾਡੇ ਟਾਈਮ ਦੇ ਵਿੱਚ ਤੇ ਡੋਰਾ ਹੁੰਦੀਆਂ ਨਹੀਂ ਸੀ 395 99 ਦੇ ਵਿੱਚ ਇਹ ਤੇ ਹੁਣ ਡੋਰਾ ਡੋਰਾ ਆ ਗਈਆਂ ਜਾ ਕੇ ਇਹਨਾਂ ਕੋ ਨਸ਼ੇ ਤੇ ਫੜਿਆ ਨਹੀਂ ਜਾਂਦਾ ਆਹ ਕੰਮ ਦੇ ਹੁੰਦਾ ਨਹੀਂ ਹੁਣ ਜਾ ਕੇ ਦੇਖੋ ਤੁਸੀਂ ਕਿੰਨਾ ਬੁਰਾ ਹਾਲ ਹੈ ਹਰ ਜਗ੍ਹਾ ਤੇ ਅਸੀਂ ਜੇ ਕਹਿੰਨੇ ਆ ਪੱਖੀ ਬੇਜਮਾਨ ਹੈ ਕੁੱਤੇ ਹੈ ਕੋਈ ਵੀ ਕੋਈ ਵੀ ਹੈ ਮੇਰੇ ਆਪੇ ਜੋ ਕਿ ਰੋਡ ਸਾਈਡ ਤੇ ਮੰਨ ਲਓ ਕਦੇ ਡੋਰ ਵੱੱਗ ਗਈ ਸੀ ਕਾਫੀ 2-3 ਸਾਲ ਪਹਿਲੇ ਦੀ ਗੱਲ ਹੈ ਤੇ ਮੈਂ ਬੜੀ ਮੁਸ਼ਕਲ ਨਾਲ ਬਚਾ ਵਜੂ ਕੀਤਾ ਆਪਣਾ ਕਿਉਂਕਿ ਇਹ ਡੋਰ ਬੜੀ ਟਿੱਕੀ ਹੁੰਦੀ ਹੈ ਕੱਪੜੇ ਵੀ ਫਾੜ ਦਿੰਦੀ ਹੈ ਜਦੋਂ ਸੰਤਾਨ ਦੀ ਇੱਕ ਅਲਰਟ ਜ਼ਰੂਰ ਜਾਰੀ ਕੀਤਾ ਜਾਂਦਾ ਹੈ ਕਿ ਰੋਡ ਸਾਈਡ ਤੇ ਚੱਲਣਾ ਹੈ ਤਾਂ ਇੱਕ ਵਾਰ ਦੇਖ ਚੱਕ ਕੇ ਚੱਲਣਾ ਹੈ ਕਿਉਂਕਿ ਡੋਰਾ ਜਿਹੜੀਆਂ ਹਟਦੀਆਂ ਨੇ ਕੀ ਲੱਗਦਾ ਹੈ ਕਿ ਇਹ ਡੋਰਾ ਬੰਦ ਹੋਣੀ ਚਾਹੀਦੀ ਬੰਦ ਹੋਣੀ ਚਾਹੀਦੀ ਬਿਲਕੁਲ ਬੰਦ ਹੋਣੀ ਚਾਹੀਦੀ ਆ ਬਚਾਰਾ ਦੇਖੋ ਪੰਛੀ ਕਿੱਦਾਂ ਲਟਕਿਆ ਪਿਆ ਪਾਜੀ ਤੁਸੀਂ ਗੱਲ ਕੀਤੀ ਤੁਸੀਂ ਬਸਤੀ ਛੇਕ ਤੋਂ ਤੁਹਾਡੇ ਪਿੱਛੇ ਬਸਤੀ ਛੇਕ ਦੇ ਵਿੱਚ ਵੀ ਰੇਟ ਮਾਰੀ ਪੁਲਿਸ ਨੇ ਡੋਰ ਕਾਫੀ ਪਕੜੀ ਹੈ ਲੇਕਿਨ ਫੇਰ ਵੀ ਕਾਰਵਾਈ ਕਿਉਂ ਨਹੀਂ ਹੋ ਪਤਾ ਨਹੀਂ ਇਹ ਤੇ ਹੁਣ ਸਰਕਾਰ ਨੂੰ ਪਤਾ ਹੈ ਇਸ ਚੀਜ਼ ਦਾ ਉਹ ਨਹੀਂ ਮੰਨਦੇ ਉਹ ਕਿ ਦੁਕਾਨਦਾਰ ਚਲੋ ਵੇਚੇਗਾ ਚੀਜ਼ੇ ਆਏਗੀ ਤਾਂ ਵੇਚੇਗਾ ਜੇ ਪਿੱਛੇ ਹੀ ਤੁਹਾਡਾ ਕਹਿਣਾ ਮੰਨ ਲਓ ਜੇ ਪਿੱਛੇ ਹੀ ਬੰਦ ਹੋ ਜਾਵੇ ਤਾਂ ਉਹ ਨਹੀਂ ਸਹੀ ਬਹੁਤ ਵਧੀਆ ਬਹੁਤ ਜ਼ਿਆਦਾ ਵਧੀਆ ਚਾਈਨਾ ਡੋਰ ਆਂਦੀ ਚਲੋ ਜਿੱਥੋਂ ਵੀ ਆਂਦੀ ਹੈ ਕਿ ਇੰਡੀਅਨ ਮਾਰਕਾ ਲਾ ਕੇ ਵੀ ਵੇਚਣ ਲੱਪੇ ਨੇ ਹੁਣ ਤੇ ਉਹਦੇ ਬਾਰੇ ਕੀ ਕਹਿੰਦੇ ਨੇ ਨਿੱਕਾ ਲਿਖਿਆ ਵੀ ਆਂਦਾ ਕਿ ਨੋਟ ਯੂਜ਼ ਕਾਈਟ ਪਹਿਲਾਂ ਪਹਿਲਾਂ ਕੀ ਹੁੰਦਾ ਸੀ ਅਸੀਂ ਜਦੋਂ ਡੋਰਾ ਜੜੀਆਂ ਹੁੰਦੇ ਸਾਈਂ ਦਾ ਸਕੂਲ ਕੋ ਜਾਂ ਬਾਬੀ ਚੌਕ ਕੋ ਧਾਗਾ ਡੋਰ ਧਾਗ ਡੋਰ ਅਸੀਂ ਉਹ ਲੈਂਦੇ ਸੀ ਉਹ ਯੂਜ਼ ਕਰੋ ਅਸੀਂ ਕਹਿੰਦੇ ਉਹ ਯੂਜ਼ ਕਰੋ ਉਹ ਜ਼ਿਆਦਾ ਕਿਉਂਕਿ ਕੁਝ ਹੀ ਦਿਨਾਂ ਬਾਅਦ ਲੋੜੀ ਵੀ ਆਣੀ ਹੈ ਸੀਜ਼ਨ ਸ਼ੁਰੂ ਹੋ ਜਾਣਾ ਪਤੰਗਾਂ ਦਾ ਤੇ ਉਸ ਤੋਂ ਬਾਅਦ ਕਈ ਬੱਚਿਆਂ ਨੇ ਆਪਣੇ ਪੇਰੈਂਟਸ ਨੂੰ ਵੀ ਕਹਿਣਾ ਕਿ ਚਾਈਨਾ ਡੋਰ ਲੈ ਕੇ ਦੋ ਚਾਈਨਾ ਡੋਰ ਉਹਦੇ ਬਾਰੇ ਕੀ ਕਹਿਣਾ ਹੈ ਪੇਰੈਂਟਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਪੇਰੈਂਟਸ ਉਹ ਜਿਹੜੇ ਬੱਚਿਆਂ ਨਾਲ ਨਹੀਂ ਜਾ ਰਹੇ ਇਹ ਅਪੀਲ ਕਰਨਾ ਚਾਹੁੰਦੇ ਵੀ ਚਾਈਨਾ ਡੋਰ ਦਾ ਬਾਈਕਟ ਕਰਦੇ ਜੀ ਕੋਈ ਫਾਇਦਾ ਨਹੀਂ ਚਾਹੀਦਾ ਕੀ ਲੱਗਦਾ ਲੋਕ ਜੇ ਉਪਰਾਲਾ ਕਰਨ ਬੰਦ ਕਰਨ ਪੰਦ ਨਾ ਹੋਵੇ ਪੰਨਾ ਨਾ ਹੋਵੇ ਪਰ ਲੋਕ ਜੇ ਬੰਦ ਕਰਨ ਦੇ ਦੁਕਾਨਦਾਰ ਉਹ ਮੈਂ ਕਹਿੰਦਾ ਵੇਚਣੀ ਨਾ ਠੀਕ ਗੱਲ ਦੁਕਾਨਦਾਰ ਤਾਂ ਚਲੋ ਵੇਚਣੀ ਨਾ ਜੇ ਲੋਕ ਵੀ ਉਪਰਾਲਾ ਕਰਨੇ ਬੰਦ ਕਰਨ ਦੀ ਤੇ ਵਿਕੇਗੀ ਨਹੀਂ ਉਹਨਾਂ ਤੋਂ ਬਸ ਕਮਾਈ ਦਾ ਸਾਡਾ ਮਤਲਬ ਹੈ ਕਿਹੜੀ ਜਗ੍ਹਾ ਸਰ ਇਹ ਫਗਵਾੜਾ ਗੇਟ ਛੇਰੇ ਪੰਜਾਬ ਮਾਰ ਕੇ ਹਾਂ ਸਰ ਇਹ ਕਿਹ ਜਿਹੜਾ ਪੰਛੀ ਲਟਕਿਆ ਹੋਇਆ ਹੈ ਕਿੰਨੇ ਕ ਚਿਰ ਹੋ ਗਿਆ ਨੂੰ ਇਹਨੂੰ ਦੋ ਤਿੰਨ ਦਿਨ ਹੋ ਗਏ ਹੈ ਜੀ ਠੀਕ ਹੈ ਇਹ ਮਰਿਆ ਹੀ ਹੋਇਆ ਸੀਗਾ ਜੀ ਜੇ ਥੋੜਾ ਜੀਨਾ ਹੁੰਦਾ ਇਹ ਕੱਢ ਲੈਣਾ ਸੀ ਇਹਨੂੰ ਹਾਂ ਤੇ ਚਾਇਨਾ ਡੋਰ ਕਰਕੇ ਹੋਇਆ ਹੈ ਕਿਉਂਕਿ ਚਾਇਨਾ ਡੋਰ ਦੇ ਨਾਲ ਨੁਕਸਾਨ ਬਹੁਤ ਹੁੰਦਾ ਬੰਦੀਆਂ ਦਾ ਨੁਕਸਾਨ ਹੋ ਰਿਹਾ ਤੇ ਇਹ ਜਾਨਵਰ ਹੈ ਵਿਚਾਰਾ ਨਹੀਂ ਜਦੋਂ ਲਟਕਿਆ ਕਿਸੇ ਨੇ ਉਹਦਾ ਮੌਕੇ ਤੇ ਨਹੀਂ ਦੇਖਿਆ ਇਹ ਮੇਰੇ ਖਿਆਲ ਸੰਡੇ ਨੂੰ ਹਣਾ ਸੰਡੇ ਨੂੰ ਛੁੱਟੀ ਹੁੰਦੀ ਹੈ ਅੱਛਾ ਪਰ ਉਹ ਉਸ ਲਈ ਮਰਿਆ ਹੀ ਹੋਇਆ ਸੀ ਦੇਖੋ ਪ੍ਰਧਾਨ ਜੀ ਆਉਣ ਵਾਲੇ ਸਮੇਂ 'ਚ ਚਾਇਨਾ ਡੋਰ ਦਾ ਯੂਜ਼ ਵੀ ਹੋਣਾ ਹੈ ਕਈ ਡੋਰਾ ਵੀ ਆਣੀਆਂ ਨੇ ਪਤੰਗਾ ਸੀਜ਼ਨ ਵੀ ਆਣਾ ਹੈ ਪਰ ਇਹ ਕਿਤਨੇ ਕਿਤੇ ਲੱਗਦਾ ਨਹੀਂ ਕਿ ਬੱਚਿਆਂ ਲਈ ਵੀ ਹਾਨੀਕਾਰਕ ਹੈ ਇਹ ਚੀਜ਼ ਪੂਰੀ ਤਰ੍ਹਾਂ ਨਾਲ ਬੈਨ ਹੋਣੀ ਚਾਹੀਦੀ ਹੈ ਇਹ ਤਾਂ ਬਹੁਤ ਹਾਨੀਕਾਰਕ ਹੈ ਚਲਦੇ-ਚਲਦੇ ਮੋਟਰਸਾਈਕਲ ਤੇ ਕਈ ਵਾਰੀ ਧੌਣ ਵੱਢੀ ਜਾਂਦੀ ਹੈ ਇਹਦੇ ਨਾਲ ਤੇ ਪੈਰ ਵੱਢੇ ਜਾਂਦੇ ਨੇ ਅਕਸਰ ਦੇਖਿਆ ਜਾਂਦਾ ਹੈ ਕਿ ਕਈ ਕੇਸ ਹੁੰਦੇ ਹਨ ਇਹਦੇ ਨਾਲ ਤੇ ਬੰਦ ਹੋਣੀ ਚਾਹੀਦੀ ਹੈ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਪਰ ਇੱਥੇ ਲੋਕ ਜਿਹੜੇ ਪ੍ਰਸ਼ਾਸਨ ਨੇ ਇੱਥੇ ਕਾਰਵਾਈ ਜ਼ਰੂਰ ਕਰ ਰਿਹਾ ਬਜ਼ਾਰਾਂ 'ਚ ਕੀ ਲੱਗਦਾ ਕਿ ਪਿੱਛੋਂ ਜਿੱਥੋਂ ਆਂਦੀ ਹੈ ਫੈਕਟਰੀਆਂ ਬੰਦ ਹੋਣੀਆਂ ਚਾਹੀਦੀਆਂ ਕਿਉਂਕਿ ਦੁਕਾਨਦਾਰ ਜਿੰਨੇ ਦਾ ਪਿੱਛੋਂ ਮਾਲ ਨਹੀਂ ਆਏਗਾ ਦੁਕਾਨਦਾਰ ਕਿਵੇਂ ਵੇਚੇਗਾ ਚੀਜ਼ ਹਾਂਜੀ ਹਾਂਜੀ ਬਿਲਕੁਲ ਕਿਉਂਕਿ ਪਿੱਛੋਂ ਬੰਦ ਜੇ ਪਿੱਛੋਂ ਜੇ ਬੰਦ ਹੋਇਆ ਤੇ ਸਾਰਾ ਕੰਮ ਠੀਕ ਹੋ ਜਾਣਾ ਹੈ ਤੇ ਅਸੀਂ ਕਈ ਵਾਰੀ ਕਬੂਤਰ ਜਿਹੜੇ ਹੈਗੇ ਨੇ ਵਸਦੇ ਨੇ ਅਸੀਂ ਕੱਟਦੇ ਆਂ ਪੌੜੀ ਲਾ ਕੇ ਕਈ ਵਾਰੀ ਕਈ ਵਾਰੀ ਅਸੀਂ ਕੱਢੇ ਆ ਇਹਨਾਂ ਨੂੰ ਫਿਰ ਪਾਣੀ ਵੀ ਪਲਾਇਆ ਉਹਨਾਂ ਨੂੰ ਜਿੰਦੇ ਵੀ ਬਚ ਗਏ ਨੇ ਕਈ ਪਰ ਇਹ ਸਾਡੇ ਨਜ਼ਰ 'ਚ ਨਹੀਂ ਆਇਆ ਨਹੀਂ ਤਾਂ ਅਸੀਂ ਇਹ ਬਚਾ ਲੈਣਾ ਤੁਹਾਨੂੰ ਕੀ ਲੱਗਦਾ ਨਗਰ ਨਿਗਮ ਕਰਮਚਾਰੀਆਂ ਉਨਾਂ ਦਾ ਕੰਮ ਆਏ ਜੀਵ ਤਾਂ ਜੀਵ ਹੈ ਭਾਵੇਂ ਇਨਸਾਨ ਆ ਜਾਂ ਕੋਈ ਜਾਨਵਰ ਆ ਹਾਂਜੀ ਬਿਲਕੁਲ ਜੀ ਜੀਵ ਜੀਵ ਹੈ ਜਾਂ ਬੰਦਾ ਬੰਦਾ ਹੈ ਤੁਹਾਨੂੰ ਕੀ ਲੱਗਦਾ ਹੈ ਪ੍ਰਸ਼ਾਸਨ ਦੀ ਨਲਾਇਕੀ ਇਹਦੇ ਵਿੱਚ ਇਹ ਪ੍ਰਸ਼ਾਸਨ ਦੀ ਨਲਾਇਕੀ ਹੈ ਜਿਹੜਾ ਕਹਿੰਦੇ ਇਸ ਤਰ੍ਹਾਂ ਚਾਈਨਾ ਡੋਰ ਸਰ ਮੈਂ ਇੱਕ ਗੱਲ ਤੁਹਾਨੂੰ ਪੁੱਛਣਾ ਚਾਹਨਾ ਜਦੋਂ ਦੇਨ ਤਿਹਾਰਾਂ ਦੇ ਡੋਰ ਦਾ ਪਤੰਗਾ ਆ ਤੇ ਉਦੋਂ ਤੋਂ ਚਾਈਨਾ ਡੋਰ ਫੇਰ ਢਾਹ ਲੈਣਾ ਵਿਕਤੀ ਪ੍ਰਸ਼ਾਸਨ ਹੁਣ ਕੋਈ ਨਹੀਂ ਉਹਦੇ ਵਾਲੇ ਪਾਸੇ ਸ਼ਾਸਨ ਨੂੰ ਚਾਹੀਦਾ ਹੈ ਕਿ ਇਹਦੇ ਵੱਲ ਧਿਆਨ ਦੇਣ ਤੇ ਚਾਈਨਾ ਡੋਰ ਜਿਹੜੇ ਵੇਚਦੇ ਆ ਉਹਨਾਂ ਤੇ ਕਹਿੰਦੇ ਬੰਨ ਲਾਈ ਨਹੀਂ ਬਹੁਤ ਵਾਰੀ ਸਰਕਾਰ ਕਹਿੰਦੀ ਹੈ ਕਿ ਨਸ਼ਾ ਖਤਮ ਕਰ ਦੇਾਂਗੇ ਇਦਾਂ ਹੋ ਜੂਗਾ ਪਰ ਤੁਸੀਂ ਦੇਖੋ ਕਿੰਨੇ ਸਾਲਾਂ ਤੋਂ ਜਿਹੜੀ ਚਾਈਨਾ ਡੋਰ ਆ ਇਹ ਹੀ ਨਹੀਂ ਖਤਮ ਹੋਣ ਦੀ ਸਰਕਾਰ ਦੇ ਕੋਲ ਨਸ਼ਾ ਕਿੱਥੋਂ ਖਤਮ ਹੋ ਜੂਗਾ ਨਸ਼ਾ ਤਾਂ ਖਤਮ ਹੋਣ ਦੀ ਬਹੁਤ ਜ਼ੋਰ ਦੀ ਗੱਲ ਹੈ ਚਾਈਨਾ ਡੋਰ ਬੰਦ ਕਰਨ ਦਾ ਨਹੀਂ ਚਾਈਨਾ ਡੋਰ ਵਾਲਿਆਂ ਨੂੰ ਕਈ ਵਾਰੀ ਪ੍ਰਸ਼ਾਸਨ ਪਕੜ ਕੇ ਵੀ ਲੈ ਗਿਆ ਲੇਕਿਨ ਫੇਰ ਵੀ ਵਿਕਦੀ ਵੀ ਤੁਹਾਨੂੰ ਕੀ ਲੱਗਦਾ ਮਿਲੀ ਭਗਤ ਹੈ ਇਹ ਮਿਲੀ ਭਗਤ ਹੀ ਹੈ ਜੀ ਹੋਰ ਕੁਝ ਨਹੀਂ ਹੋ ਸਕਦਾ ਕਹਿੰਦਾ ਨਹੀਂ ਤਾਂ ਬੰਦ ਹੋਣੀ ਚਾਹੀਦੀ ਸੀ ਹੁਣ ਤੱਕ ਤਾਂ ਬੰਦ ਹੋਣੀ ਚਾਹੀਦੀ ਠੀਕ ਹੈ ਬੋਲੂਗੇ ਭਾਈ